ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਚੂੜਚੱਕ ਦੇ ਵਿੱਚ। ਚੂੜਚੱਕ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਦੌਲਤਪੁਰੇ ਦਾ ਗਵਾਂਢੀ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ। ਤੇ ਜਿਹੜਾ ਚੂੜਚੱਕ ਤੋਂ ਸੜਕ ਜਾਂਦੀ ਆ, ਕਿਹੜੀ ਜਾਂਦੀ ਪਈ ਇਹ ਮੋੜ? ਲੌਂਗੋ ਦੇਵੇ ਵਾਲਾ। ਲੌਂਗੋ ਦੇਵੇ ਵਾਲਾ ਮੋੜ ਆ ਤੇ ਉੱਥੇ ਮਿਸਤਰੀ ਲੱਗਾ ਹੋਇਆ ਤੇ ਬਸ ਉੱਥੇ ਸਾਹਮਣੇ ਜਮਾਂ ਉੱਤੇ ਮੋੜ ਤੇ ਬਾਈ ਦਾ ਘਰ ਆ ਮਿੱਤਰੋ। ਝੋਟੀ ਸੂਆ ਸੂੰਦੀ ਆ ਦੂਜਾ, ਘਰ ਦੀ ਬਾਈ ਹੁਣਾਂ ਦੀ ਝੋਟੀ ਆ ਤੇ ਸੂਣ ਦੇ ਵਿੱਚ ਹਜੇ ਕਰਮ ਵਾਲੀ ਨੇ ਦਿਨ ਘੱਟੋ ਘੱਟ ਵੀ 5-7 ਲੈ ਜਾਣੇ। ਵੈਸੇ ਗਿਣਤੀ ਵਾਲੇ ਦਿਨ ਇਹਦੇ ਪੂਰੇ ਆ, ਵੀ ਜਿਹੜੇ ਕਾਗਜ਼ੀ ਦਿਨ ਹੁੰਦੇ ਉਹ ਤਾਂ ਪੂਰੇ ਆ ਬਈ, ਉਹ ਤਾਂ 2 ਦਿਨ ਉੱਪਰ ਹੀ ਜਾਂਦੀ ਪਈ ਆ ਦਿਨਾਂ ਤੋਂ। ਪਰ ਹਜੇ ਮੇਰਾ ਮਨ ਕਹਿੰਦਾ ਵੀ ਝੋਟੀ ਉੱਤੋਂ ਉੱਤੋਂ ਢਿੱਲੀ ਨਹੀਂ ਹੋਈ, ਦਿਨ ਝੋਟੀ ਨੇ 2-4 ਟੌਰਾਂ ਨਾਲ ਕੱਢ ਲੈਣੇ। ਵੀਰੇ ਤੋਰ ਦਈਏ ਮਾੜਾ ਜਿਹਾ, ਖੋਲ ਦਈਏ। ਅਡਰ ਉਡਰ ਦੀ ਕੁਆਲਿਟੀ ਬਿਹਤਰੀਨ ਆ, ਬਾਕੀ ਸਾਰੀ ਚੰਗੀ ਆ, ਬਣਦੀ ਆਉਂਦੀ ਆ, ਥੱਲੋਂ ਪੂਰੀ ਤਿਆਰ ਹੋ ਜੂਗੀ ਕਰਮ ਵਾਲੀ। ਹਜੇ ਕੱਚੀ ਆ ਝੋਟੀ, ਕਿਉਂਕਿ ਕੱਚੀ ਝੋਟੀ ਦਾ ਕੋਈ ਜੱਜਮੈਂਟ ਨਹੀਂ ਹੁੰਦੀ। ਝੋਟੀ ਨੇ 5-7 ਦਿਨਾਂ ਦੇ ਵਿੱਚ ਹੀ ਪੂਰੀ ਐਨ ਟਿਕਾਣੇ ਤੀਰ ਲਾ ਦੇਣਾ, ਕਿਉਂਕਿ ਇਹ ਮੌਕੇ ਤੇ ਤਿਆਰ ਹੋਊਗੀ ਝੋਟੀ। ਜਦੋਂ 2-4 ਦਿਨ ਰਹਿ ਗਏ ਨਾ ਸੂਣ ਦੇ ਵਿੱਚ ਐਨ, ਇਹਨੇ ਬਾਕੀ ਵਲ ਢਿੱਲਾਂ ਜਿਹੜੀਆਂ ਉਦੋਂ ਕੱਢਣੀਆਂ ਮਿੱਤਰੋ, ਵੇਖ ਸਕਦੇ ਆ ਤੁਸੀਂ। ਹਾਂ, ਦੇਖ ਸਕਦੇ। ਪਣੀ ਭੀੜੀ ਕਰਦੇ ਵੀਰੇ ਇਹਨੂੰ, ਹੋਰ ਭੀੜੀ ਕਰਦੇ, ਹੋਰ ਕਰਦੇ ਭੀੜੀ ਇਹਨੂੰ। ਬਾ ਹੁਣ ਰਹਿਣ ਨਹੀਂ, ਮੈਂ ਇਹਦੇ ਅੱਗੇ ਖੜੀ ਮਾੜਾ ਜਿਹਾ, ਇਹਦਾ ਲੇਵਾ ਵਿਖਾ ਦਈਏ। ਹਾਂ, ਅੱਗੇ ਰਹੀਂ ਬਾਈ। ਅੱਛਾ ਬਾਈ, ਥਣ ਜਿਹਾ ਇੱਕ ਪਾਸਾ ਭਾਰਾ ਕਰਦੀ ਕਿ ਵੈਸੇ ਸਾਈਡ ਹੀ ਹੈਗੀ ਆ? ਭਾਲਾ ਹੀ ਹੋਈ ਹੈ, ਠੀਕ ਆ। ਨਹੀਂ ਮਿੱਤਰੋ, ਭਾਲਾ ਬਾਈ ਆਂਦਾ ਵੀ ਇੱਕ ਪਾਸੇ ਨੂੰ ਮੈਨੂੰ ਭਾਰਾ ਲੱਗਿਆ ਸੀਗਾ, ਮੈਂ ਤਾਂ ਹੀ ਕਲੀਅਰ ਕੀਤਾ। ਬਾਕੀ ਮਤਲਬ ਥਣ ਥੁਣ ਬਹੁਤ ਚੰਗਾ ਝੋਟੀ ਨੂੰ, ਦੁੱਧ ਵਾਲੇ ਪੱਖ ਤੋਂ ਬਹੁਤ ਮਜ਼ਬੂਤ, ਹੱਡਾਂ ਪੈਰਾਂ ਦੀ, ਕੱਦ ਦੀ। ਹੁਣ ਰੇਟ ਜੇ ਦੱਸਾਂ ਤੁਹਾਨੂੰ ਮਿੱਤਰੋ, ਇਹਦਾ ਰੇਟ ਹੈਗਾ ਵਾਜਬ ਬਿਲਕੁਲ, ਝੋਟੀ ਦਾ ਟਿਕਾਣੇ ਦਾ ਰੇਟ ਕੀਤਾ ਬਾਈ ਨੇ। 1,25,000 ਰੁਪਿਆ ਡਿਮਾਂਡ ਆ, ਮਾਣ ਤਾਣ ਵਿੱਚੋਂ ਥੋੜਾ ਬਹੁਤਾ ਹੋ ਜਾਊਗਾ ਤੁਹਾਡਾ। ਸੂਆ ਦੂਜਾ ਸੂੰਦੀ ਆ, 5 ਤੋਂ 7 ਦਿਨ ਦੀ ਕੱਚੀ ਮੰਨ ਕੇ ਖਰੀਦਣੀ ਆ। ਬਾਡੀ ਬਣਤਰ ਦੀ, ਅੰਗਾਂ ਦੀ ਝੋਟੀ ਬਾਹਲੀ ਚੰਗੀ ਆ, ਬਰੀਕੀ ਝੋਟੀ ਦੇ ਵਿੱਚ ਬਹੁਤ ਚੰਗੀ ਆ, ਅਡਰ ਦੀ ਕੁਆਲਿਟੀ ਬਿਹਤਰੀਨ, ਪੂਰੀ ਖਾਸ ਆ ਮਿੱਤਰੋ। ਗੱਲਬਾਤ ਲਈ ਨੰਬਰ ਮੈਂ ਬਾਈ ਦਾ ਤੁਹਾਨੂੰ ਦੱਸ ਵੀ ਦੇਣਾ, ਉਸ ਨੰਬਰ ਤੇ ਤੁਸੀਂ ਗੱਲਬਾਤ ਕਰਨੀ ਹੈ ਜਿਹੜੇ ਨੰਬਰ ਤਾਂ ਮੈਂ ਤੁਹਾਨੂੰ ਦੱਸੂਗਾ। ਨੰਬਰ ਕਰੋ ਨੋਟ ਮਿੱਤਰੋ, ਬਾਈ ਦਾ ਨੰਬਰ ਹੈਗਾ ਵਾ 94633 ਤੇ 43870, 94633 ਤੇ 43870 ਬਾਈ ਦਾ ਫੋਨ ਨੰਬਰ ਹੈ। ਇਸ ਨੰਬਰ ਤੇ ਗੱਲਬਾਤ ਕਰਨੀ, ਪਿੰਡ ਚੂੜਚੱਕ, ਜ਼ਿਲ੍ਹਾ ਮੋਗਾ।